ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਬੋਲ ਬੋਲ ਕੇ ਜੀ ਤੇਰਾਂ ਤੇਰਾਂ ਤੋਲ ਕੇ। ਬੋਲ ਬੋਲ ਕੇ ਜੀ ਤੇਰਾਂ ਤੇਰਾਂ ਤੋਲ ਕੇ।
ਬੋਲ ਬੋਲ ਕੇ ਜੀ ਤੇਰਾਂ ਤੇਰਾਂ ਤੋਲ ਕੇ। ਬੋਲ ਬੋਲ ਕੇ ਜੀ ਤੇਰਾਂ ਤੇਰਾਂ ਤੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਉੱਚੇ ਅਪਾਰ ਬੇਅੰਤ ਸੁਆਮੀ, ਉੱਚੇ ਅਪਾਰ ਬੇਅੰਤ ਸੁਆਮੀ।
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 ਕੌਣ ਜਾਣੇ ਗੁਣ ਤੇਰੇ ਜੀ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਗਾਵਤੇ ਉਦਰੇ ਸੁਣਤੇ ਵੀ ਉਦਰੇ, ਗਾਵਤੇ ਉਦਰੇ ਸੁਣਤੇ ਵੀ ਉਦਰੇ।
ਗਾਵਤੇ ਉਦਰੇ ਸੁਣਤੇ ਵੀ ਉਦਰੇ, ਗਾਵਤੇ ਉਦਰੇ ਸੁਣਤੇ ਵੀ ਉਦਰੇ।
ਗਾਵਤੇ ਉਦਰੇ ਸੁਣਤੇ ਵੀ ਉਦਰੇ, ਗਾਵਤੇ ਉਦਰੇ ਸੁਣਤੇ ਵੀ ਉਦਰੇ।
ਗਾਵਤੇ ਉਦਰੇ ਸੁਣਤੇ ਵੀ ਉਦਰੇ, ਗਾਵਤੇ ਉਦਰੇ ਸੁਣਤੇ ਵੀ ਉਦਰੇ।
ਬਿਨ ਸੇ ਪਾਪ ਕਨੇਰੇ ਜੀ, ਮਿੱਠੇ ਮਿੱਠੇ ਬੋਲ ਬੋਲ ਕੇ ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਪਸ਼ੂ ਪਰੇਦ ਮੁਗਧ ਕੋ ਤਾਰੇ, ਪਸ਼ੂ ਪਰੇਦ ਮੁਗਧ ਕੋ ਤਾਰੇ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ।
ਪਸ਼ੂ ਪਰੇਦ ਮੁਗਧ ਕੋ ਤਾਰੇ, ਪਸ਼ੂ ਪਰੇਦ ਮੁਗਧ ਕੋ ਤਾਰੇ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ।
ਪਾਹਨ ਪਾਰ ਉਤਾਰੇ ਜੀ, ਮਿੱਠੇ ਮਿੱਠੇ ਬੋਲ ਬੋਲ ਕੇ ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ।
ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ।
ਗੁਰੂ ਮਹਾਰਾਜ ਤੇਰੀ ਵਡਿਆਈ, ਗੁਰੂ ਮਹਾਰਾਜ ਤੇਰੀ ਵਡਿਆਈ।
ਗੁਰੂ ਮਹਾਰਾਜ ਤੇਰੀ ਵਡਿਆਈ, ਗੁਰੂ ਮਹਾਰਾਜ ਤੇਰੀ ਵਡਿਆਈ।
ਸਦਾ ਸਦਾ ਬਲਿਹਾਰੇ ਜੀ, ਮਿੱਠੇ ਮਿੱਠੇ ਬੋਲ ਬੋਲ ਕੇ ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ, ਮਿੱਠੇ ਮਿੱਠੇ ਬੋਲ ਬੋਲ ਕੇ।
ਬੋਲ ਬੋਲ ਕੇ ਜੀ ਤੇਰਾ ਤੇਰਾ ਤੋਲ ਕੇ, ਬੋਲ ਬੋਲ ਕੇ ਜੀ ਤੇਰਾ ਤੇਰਾ ਤੋਲ ਕੇ।
ਬੋਲ ਬੋਲ ਕੇ ਜੀ ਤੇਰਾ ਤੇਰਾ ਤੋਲ ਕੇ, ਬੋਲ ਬੋਲ ਕੇ ਜੀ ਤੇਰਾ ਤੇਰਾ ਤੋਲ ਕੇ।
ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਨੇ ਜਗਤ ਨੂੰ ਤਾਰਿਆ ਜੀ, ਮਿੱਠੇ ਮਿੱਠੇ ਬੋਲ
ਬੋਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।